ਮੈਂ ਨਹੀਂ ਗਾ ਵੀ ਸੇਫ ਹੈਗਾ ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ? ਜੇ ਇੰਨਾ ਹੀ ਦਿਮਾਗ ਹੈਗਾ ਉਹਨਾਂ 'ਚ ਵੀ ਬੰਦੇ ਨੂੰ ਕੁੱਟ ਰਹੇ ਆ ਤੇ ਉਹ ਉਹਨਾਂ ਨੂੰ ਕਿਉਂ ਸਿਕਿਉਰਿਟੀ ਦਿੱਤੀ ਹੋਈ ਆ? ਵੀ ਨਾਲ ਉਹ ਜਿਹੜੇ ਮੁਲਾਜ਼ਮ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ। ਤੇ ਸਵੇਰੇ 10-11 ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਹਾਂ ਜੀ, ਤੇ ਨਹੀਂ ਤਾਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਕਾਰਵਾਈ ਉਹ ਅਸੀਂ ਆਪ ਕਰਾਂਗੇ। ਸਵੇਰ ਤੱਕ 10:30 ਵਜੇ ਤੱਕ ਬੰਦੇ ਫੜੇ ਜਾਣ ਸਾਰੇ ਜਣੇ। ਉਹ ਜਿਨ੍ਹਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋ ਗਏ, ਹੁਣ ਮੁਲਾਜ਼ਮਾਂ ਨੂੰ ਵੇਖ ਕੇ ਭੱਜ ਗਏ ਆ। ਜਦੋਂ ਵੀਡੀਓ ਵਾਇਰਲ ਹੋ ਗਈ ਉਹਨਾਂ ਦੀ ਵੀ ਕੁੱਟਦੇ ਨੇ, ਕੱਲੇ ਕੱਲੇ ਨੂੰ ਕੁੱਟਿਆ, ਮੈਨੂੰ ਸਰਦਾਰ ਵੇਖ ਕੇ ਕੱਲੇ ਨੂੰ ਕੁੱਟਿਆ। ਤੇ ਹੁਣ ਸਾਹਿਬ ਆਏ ਆ, ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ 295, 200, 295।
295 ਦਾ ਵਾਧਾ ਕਰਾਂਗੇ ਸਰ।
ਕੀ ਸਰ ਹੋਇਆ ਇਹਦੇ ਚ?
ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ FIR lodge ਕਰਤੀ ਹੈ, ਜਿਹੜਾ 295 ਏ ਦਾ ਵਾਧਾ ਹੈ, ਉਹ ਅਸੀਂ ਵਾਪਸੀ ਤੇ ਕਰ ਦਾਂਗੇ। ਤੇ ਜਿਹੜੇ
ਜਿਵੇਂ ਇਹਨਾਂ ਦੀ ਮੰਗ ਹੈ ਕਿ ਉਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਉਹਨਾਂ ਦੇ ਗਨਮੈਨ ਤੌਰ ਤੇ ਚੱਲਦੇ ਸੀ, ਉਹਨਾਂ ਨੇ ਖੁਦ ਕਹਿ ਕੇ ਕਟਵਾਇਆ, ਬਾਰੀਆਂ ਤੱਕ ਖੋਲੀਆਂ।
ਉਹਨਾਂ ਤੇ ਵੀ ਜੋ ਵੀ ਉਹਨਾਂ ਦਾ ਰੋਲ ਆਇਆ ਜੀ, ਮਹਿਕਮਾ ਨਾਲ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ।
ਅੱਛਾ ਜੀ।
ਹਾਂਜੀ, ਤੇ ਬਾਕੀ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਲਾਈਆਂ ਹੋਈਆਂ ਜੀ, ਜਲਦ ਤੋਂ ਜਲਦ ਅਰੈਸਟ ਕਰਾਂਗੇ।
ਤੇ ਕਈ ਉਹ ਗਨਮੈਨ ਲੈ ਕੇ ਇੱਥੇ ਆਇਆ ਜੀ, ਹੁਣ ਫੇਰ ਆਇਆ, ਦੋ ਵਾਰੀ ਗੇੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ।
ਸਰ ਇਹ
ਮੇਰੇ ਸਾਹਮਣੇ ਨਹੀਂ ਆਇਆ ਜੀ ਉਹ, ਜੇ ਆਇਆ ਹੁੰਦਾ ਤਾਂ ਅਸੀਂ ਕਾਰਵਾਈ ਕਰਦੇ।
ਜਿਹੜੇ ਮੈਂ ਉਦੋਂ ਬਿਆਨ ਦਿੱਤੇ ਆ ਉਹਨਾਂ 'ਚ ਮੈਂ ਥੋੜੇ
ਬਿਲਕੁਲ ਆਪ ਜੋ ਵੀ ਹੈ ਪਾਰਸ਼ੈਲਿਟੀ ਤੋਂ ਬਗੈਰ ਅਸੀਂ ਕਾਰਵਾਈ ਕਰਾਂਗੇ ਜੀ, ਜੋ ਵੀ ਮੈਰਿਟ ਤੇ ਕੰਮ ਕਰਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਜੋ ਜੋ ਇਹਨਾਂ ਦੀ ਜੋ ਸੀਗੀਆਂ ਮੰਗਾਂ, ਉਹ ਸਾਰੀਆਂ ਅਸੀਂ ਉਹ FIR ਵੀ ਲੌਜ ਕਰਤੀ ਹੈ। 295 ਦਾ ਵਾਧਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ, ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਨੇ ਸਵੇਰੇ 10 ਵਜੇ ਤੱਕ ਕਹਿੰਦੇ ਵੀ ਅਸੀਂ,
ਔਰ ਕੱਲ ਨੂੰ ਟਾਈਮ ਤੋਂ ਕਿੰਨੇ ਵਜੇ ਤੋਂ ਬੰਦੇ ਅਰੈਸਟ ਕਰ ਲਓ?
ਹਾਂਜੀ।
ਬਾਈ,
ਬੰਦੇ ਕਿੰਨੇ ਕਿੰਨੇ ਵਜੇ ਅਰੈਸਟ ਕਰ ਲਓਗੇ? ਅਸੀਂ ਉਹਨਾਂ ਦੇ ਲੋਕਾਂ ਨੂੰ
ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਕਿੰਨੇ ਕੁ ਵਜੇ?
ਇਹਨਾਂ ਨੇ 10:30 ਵਜੇ ਦਾ ਟਾਈਮ ਦਿੱਤਾ ਜੀ ਇਹਨਾਂ ਨੇ ਆਖਿਆ।
ਜਲਦ ਤੋਂ ਜਲਦ ਕਰਾਂਗੇ ਜੀ, ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਹੀ ਕਰ ਲਈਏ, ਜਲਦ ਤੋਂ ਜਲਦ ਜਦੋਂ ਵੀ ਹੋਇਆ ਅਸੀਂ ਟੀਮਾਂ ਲਾਈਆਂ ਹੋਈਆਂ।
ਚਲੋ ਜੀ, 10 ਵਜੇ ਤੱਕ ਜੇ ਹੋ ਗਏ ਬੰਦੇ ਅਰੈਸਟ ਠੀਕ ਆ, ਨਹੀਂ ਤਾਂ 12 ਵਜੇ ਤੁਹਾਨੂੰ ਅਗਲੀ ਆਪਾਂ ਵੀ ਜਿਵੇਂ ਆਪਣੇ ਜਥੇਬੰਦੀਆਂ ਕਹਿਣਗੀਆਂ ਉਹ ਆਪਾਂ ਕਵਾਂਗੇ ਜੀ।
ਭਾਈ ਜੀ, ਕੀ ਮਸਲਾ ਹੋਇਆ ਹੈ? ਕੀ ਮਾਮਲਾ ਹੈ? ਕੀ ਮਾਮਲਾ ਕੀ ਹੋਇਆ?
ਮੇਰਾ ਨਾਮ ਵੀਰ ਜੀ ਜਗਜੀਤ ਸਿੰਘ ਹੈ, ਪਿੰਡ ਰੁਪਾਣਾ ਮੇਰਾ। ਤੇ ਮੈਂ ਦੇਖਿਆ ਪਿੱਛੇ ਆਉਂਦਿਆਂ ਮੁੰਡਾ ਚੜੇਵਾਨ ਤੋਂ ਆ, ਸਰਪੰਚ ਸਾਹਿਬ ਦਾ ਮੁੰਡਾ ਇਹ, ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ ਮਾੜਾ ਜਿਹਾ ਪਾਸੇ ਹੋ ਜਾਓ, ਸਾਰੇ ਬੰਦੇ ਉਹਦੇ ਗਲ ਪੈ ਗਏ ਆ A to Z। ਜਿੰਨੇ ਵੀ ਇੱਥੇ ਨਾਕਾ ਲਾਈ ਬੈਠੇ, ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ। ਤੇ ਮੁੰਡੇ ਨੂੰ ਮਸਾਂ ਸਾਰੇ ਬੰਦਿਆਂ ਨੇ, ਸਾਰੇ ਅੱਡੇ ਵਾਲਿਆਂ ਨੇ, ਸਾਰੇ ਸੜਕ ਵਾਲਿਆਂ ਨੇ ਛਡਵਾ ਕੇ, ਹੁਣ ਇਹ ਨਹੀਂ ਪਤਾ ਲੱਗ ਮੁੰਡਾ ਕਿੱਧਰ ਗਿਆ ਜਾਂ ਕਿੱਧਰ।
ਜੋ ਮਾਹੌਲ ਹੋਇਆ, ਕੀ ਇਸ ਤਰ੍ਹਾਂ ਦਾ ਹੋਣਾ?
ਮਾਹੌਲ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ। ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ। ਹੋ ਸਕਦਾ ਉਹਦੇ ਕੋਈ ਗੁੱਝੀਆਂ ਸੱਟਾਂ ਹੀ ਮਾਰੀਆਂ, ਸੁੰਨ ਮਾਰੇ, ਬਹੁਤ ਜ਼ਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਸਾਂ ਛੱਡ।
ਕੀ ਹੋਇਆ ਹੁਣ?
ਹੁਣ ਕੁਛ ਨਹੀਂ, ਬਿਆਨ ਲੈ ਗਏ ਜੀ। ਕਹਿੰਦੇ ਵੀ ਅਸੀਂ ਵੀ ਆਪਦਾ ਪਰਚਾ ਦੇ ਦਿੱਤਾ ਉਹਨਾਂ ਤੇ, ਵੀ 295 ਏ ਲਾਤੀ ਆ, ਤੇ ਵੀ ਮੇਰੀ ਪੱਗ ਲਾਹੁਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਲਾਈ, ਮੈਂ ਲਾਹੁਣ ਨਹੀਂ ਦਿੱਤੀ ਗਈ, ਤੇ ਮੈਨੂੰ ਮਾੜਾ ਚੰਗਾ ਬੋਲੇ, ਸਿੱਖੜਾ ਕਹਿ ਕੇ ਬੋਲੇ, ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸਵੇਰ ਤੱਕ। ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ, ਨਹੀਂ ਤਾਂ ਵੀ ਗਾਂਹ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ। ਤੇ ਜਿਹੜੇ ਨਾਲ ਦੋ ਮੁਲਾਜ਼ਮ ਸੀ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਕੋਲ ਖੜ ਕੇ ਕੁਟਾਇਆ ਮੈਨੂੰ, ਜਿਹੜੇ ਉਹ ਆਪਦੀ ਸਿਕਿਉਰਿਟੀ ਵਾਸਤੇ ਲਈ ਫਿਰਦਾ ਇਹ। ਤੇ ਦੂਜੀ ਜੇ ਸਿਕਿਉਰਿਟੀ ਨਾਲ ਆ, ਪੰਜਾਬ ਪੁਲਿਸ ਦੇ ਨਾਲ ਮੈਂ ਨਹੀਂ ਗਾ ਵੀ ਸੇਫ ਹੈਗਾ, ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ? ਜੇ ਇੰਨਾ ਹੀ ਦਿਮਾਗ ਹੈਗਾ ਉਹਨਾਂ 'ਚ ਵੀ ਬੰਦੇ ਨੂੰ ਕੁੱਟ ਰਹੇ ਆ, ਤੇ ਉਹ ਉਹਨਾਂ ਨੂੰ ਕਿਉਂ ਸਿਕਿਉਰਿਟੀ ਦਿੱਤੀ ਹੋਈ ਆ? ਵੀ ਨਾਲ ਉਹ ਜਿਹੜੇ ਮੁਲਾਜ਼ਮ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਸਵੇਰੇ 10-11 ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਹਾਂ ਜੀ, ਤੇ ਨਹੀਂ ਤਾਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਕਾਰਵਾਈ ਉਹ ਅਸੀਂ ਆਪ ਕਰਾਂਗੇ। ਸਵੇਰ ਤੱਕ 10:30 ਵਜੇ ਤੱਕ ਬੰਦੇ ਫੜੇ ਜਾਣ ਸਾਰੇ ਜਣੇ। ਉਹ ਜਿਨ੍ਹਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋ ਗਏ, ਹੁਣ ਮੁਲਾਜ਼ਮਾਂ ਨੂੰ ਵੇਖ ਕੇ ਭੱਜ ਗਏ ਆ। ਜਦੋਂ ਵੀਡੀਓ ਵਾਇਰਲ ਹੋ ਗਈ ਉਹਨਾਂ ਦੀ ਵੀ ਕੁੱਟਦੇ ਨੇ, ਕੱਲੇ ਕੱਲੇ ਨੂੰ ਕੁੱਟਿਆ ਮੈਨੂੰ, ਸਰਦਾਰ ਵੇਖ ਕੇ ਕੱਲੇ ਨੂੰ ਕੁੱਟਿਆ। ਤੇ ਹੁਣ ਸਾਹਿਬ ਆਏ ਆ, ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ 295,
295 ਦਾ ਵਾਧਾ ਕਰਦੇ ਸਰ।
ਹਾਂਜੀ, ਕੀ ਸਰ ਹੋਇਆ ਇਹਦੇ ਚ?
295।
ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ FIR lodge ਕਰਤੀ ਹੈ, ਜਿਹੜਾ 295 ਏ ਦਾ ਵਾਧਾ ਹੈ, ਉਹ ਅਸੀਂ ਵਾਪਸੀ ਤੇ ਕਰ ਦਾਂਗੇ। ਤੇ ਜਿਹੜੇ
ਜਿਵੇਂ ਇਹਨਾਂ ਦੀ ਮੰਗ ਹੈ ਕਿ ਉਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਉਹਨਾਂ ਦੇ ਗਨਮੈਨ ਤੌਰ ਤੇ ਚੱਲਦੇ ਸੀ, ਉਹਨਾਂ ਨੇ ਖੁਦ ਕਹਿ ਕੇ ਕਟਵਾਇਆ, ਬਾਰੀਆਂ ਤੱਕ ਖੁੱਲ੍ਹੀਆਂ।
ਉਹਨਾਂ ਤੇ ਵੀ ਉਹਨਾਂ ਦੇ ਮੈਂ ਉਹਨਾਂ ਜੋ ਵੀ ਉਹਨਾਂ ਦਾ ਰੋਲ ਆਇਆ ਜੀ, ਮਹਿਕਮਾ ਨਾਲ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਅੱਛਾ ਜੀ।
ਹਾਂਜੀ, ਤੇ ਬਾਕੀ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਲਾਈਆਂ ਹੋਈਆਂ ਜੀ, ਜਲਦ ਤੋਂ ਜਲਦ ਅਰੈਸਟ ਕਰਾਂਗੇ।
ਤੇ ਕਿ ਉਹ ਗਨਮੈਨ ਲੈ ਕੇ ਇੱਥੇ ਆਇਆ ਜੀ, ਹੁਣ ਫੇਰ ਆਇਆ, ਦੋ ਵਾਰੀ ਗੇੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ।
ਸਰ, ਇਹ
ਮੇਰੇ ਸਾਹਮਣੇ ਨਹੀਂ ਆਇਆ ਜੀ ਉਹ, ਜੇ ਆਇਆ ਹੁੰਦਾ ਤਾਂ ਅਸੀਂ ਕਾਰਵਾਈ ਕਰਦੇ।
ਜਿਹੜੇ ਮੈਂ ਉਦੋਂ ਬਿਆਨ ਦਿੱਤੇ ਆ ਉਹਨਾਂ 'ਚ ਮੈਂ ਥੋੜੇ
ਬਿਲਕੁਲ ਆਪ ਜੋ ਵੀ ਹੈ ਪਾਰਸ਼ੈਲਿਟੀ ਤੋਂ ਬਗੈਰ ਅਸੀਂ ਕਾਰਵਾਈ ਕਰਾਂਗੇ ਜੀ, ਜੋ ਵੀ ਮੈਰਿਟ ਤੇ ਕੰਮ ਕਰਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਜੋ ਜੋ ਇਹਨਾਂ ਦੀ ਜੋ ਸੀਗੀਆਂ ਮੰਗਾਂ, ਉਹ ਸਾਰੀਆਂ ਅਸੀਂ ਉਹ FIR ਵੀ ਲੌਜ ਕਰਤੀ ਹੈ। 295 ਦਾ ਵਾਧਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ, ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਨੇ ਸਵੇਰੇ 10 ਵਜੇ ਤੱਕ ਕਹਿੰਦੇ ਵੀ ਅਸੀਂ
ਸਰ, ਕੱਲ ਨੂੰ ਟਾਈਮ ਤੋਂ ਕਿੰਨੇ ਵਜੇ ਤੋਂ ਬੰਦੇ ਅਰੈਸਟ ਕਰ ਲਓਗੇ?
ਹਾਂਜੀ,
ਬਾਈ
ਬੰਦੇ ਕਿੰਨੇ ਕਿੰਨੇ ਵਜੇ ਅਰੈਸਟ ਕਰ ਲਓਗੇ? ਅਸੀਂ ਉਹਨਾਂ ਰੋਕਣ ਲੋਕ।
ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਕਿੰਨੇ ਕੁ ਵਜੇ?
ਇਹਨਾਂ ਨੇ 10:30 ਵਜੇ ਦਾ ਟਾਈਮ ਦਿੱਤਾ ਜੀ, ਇਹਨਾਂ ਨੇ ਆਖਿਆ।
ਕਿੰਨਾ ਨੇ ਜਲਦ ਤੋਂ ਜਲਦ ਕਰਾਂਗੇ ਜੀ, ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਹੀ ਕਰ ਲਈਏ, ਜਲਦ ਤੋਂ ਜਲਦ ਜਦੋਂ ਵੀ ਹੋਇਆ ਅਸੀਂ ਟੀਮਾਂ ਲਾਈਆਂ ਹੋਈਆਂ।
ਚਲੋ ਜੀ, 10 ਵਜੇ ਤੱਕ ਜੇ ਹੋ ਗਏ ਬੰਦੇ ਅਰੈਸਟ ਠੀਕ ਆ, ਨਹੀਂ ਤਾਂ 12 ਵਜੇ ਤੁਹਾਨੂੰ ਅਗਲੀ ਆਪਾਂ ਵੀ ਜਿਵੇਂ ਆਪਣੇ ਜਥੇਬੰਦੀਆਂ ਕਹਿਣਗੀਆਂ ਉਹ ਆਪਾਂ ਕਵਾਂਗੇ।